NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਸਭ ਤੋਂ ਦੁਖਦਾਈ ਗੱਲ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਾਰੀ ਕੌਮ ਦਾ ਇੱਕ ਮਹਾਨ ਸਥਾਨ ਹੈ ਔਰ ਉਸ ਤਖਤ ਦੀਆਂ ਪਰੰਪਰਾਵਾਂ, ਮਰਿਆਦਾ, ਸਿਧਾਂਤ, ਸਰਵਉੱਚਤਾ ਤੇ ਪਰੰਪਰਾਵਾਂ ਜਿਹੜੀਆਂ ਉਹ ਵੀ ਨਿਰਾਲੀਆਂ ਨੇ। ਉਹਦੀ ਖੂਬਸੂਰਤੀ ਇਹ ਹੈ ਕਿ ਅੱਜ ਤੱਕ ਜਿਹਨੇ ਵੀ ਉੱਥੇ ਮੱਥਾ ਲਾਇਆ, ਕਦੀ ਜ਼ਿੰਦਗੀ 'ਚ ਕਾਮਯਾਬ ਨਹੀਂ ਹੋ ਸਕਿਆ। ਭਾਵੇਂ ਅਹਿਮਦ ਸ਼ਾਹ ਅਬਦਾਲੀ ਵਰਗੇ ਵੀ ਸੀ, ਉਹਨਾਂ ਨੂੰ ਵੀ ਉੱਥੇ ਸਿੱਖਾਂ ਨੇ ਭਜਾਇਆ। ਸੋ ਉਹ 2 ਤਰੀਕ ਦਾ ਜਿਹੜਾ 2 ਦਸੰਬਰ ਦਾ ਹੁਕਮਨਾਮਾ ਸੀ, ਉਹ ਹੁਕਮਨਾਮਾ ਸੀ ਸਾਰੀ ਕੌਮ ਨੂੰ ਇੱਕ ਪਲੇਟਫਾਰਮ ਤੇ ਲਿਆਉਣ ਲਈ ਅਤੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਜ਼ਬੂਤ ਕਰਨ ਲਈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨ ਜਿਹੜੀ ਸੰਸਥਾ ਹੈ, ਉਹਦੀ ਪ੍ਰਭੂ ਸੱਤਾ ਨੂੰ ਕਾਇਮ ਕਰਨ ਵਾਸਤੇ। ਸੋ ਮੈਂ ਸਮਝਦੀ ਕਿ ਦੁਨੀਆ 'ਚ ਇੱਕ ਬੜੀ ਵੱਡੀ ਛਾਪ ਗਈ ਸੀ, ਬੜੀ ਧਾਕ ਗਈ ਸੀ। ਉਹਨੂੰ ਅੱਜ ਇਹਨਾਂ ਨੇ ਦੋ ਜਿਹੜੀ ਮੀਟਿੰਗਾਂ ਕਰਕੇ ਅੰਤਰਿਮ ਕਮੇਟੀ ਨੇ ਖੋਰਾ ਲਾਇਆ। ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਕਿਰਦਾਰ ਕੁਸ਼ੀ ਕੀਤੀ, ਉਹਨਾਂ ਨੂੰ ਉੱਥੋਂ ਲਾਹ ਦਿੱਤਾ। ਦੂਜਾ ਅੱਜ ਗਿਆਨੀ ਰਘਬੀਰ ਸਿੰਘ ਜੀ ਅਤੇ ਭਾਈ ਸਾਹਿਬ ਭਾਈ ਸੁਲਤਾਨ ਸਿੰਘ ਜੀ, ਉਹਨਾਂ ਨੂੰ ਉਤਾਰ ਕੇ ਬਿਨਾਂ ਵਜ੍ਹਾ ਤੋਂ ਸਿਰਫ ਤੇ ਸਿਰਫ 2 ਦਸੰਬਰ ਦੇ ਹੁਕਮਨਾਮੇ ਨੂੰ ਤਾਰਪੀਡੋ ਕਰਨ ਵਾਸਤੇ ਕੀਤਾ। ਅਸੀਂ ਇਹਦੀ ਨਿੰਦਾ ਵੀ ਕਰਦੇ ਹਾਂ ਤੇ ਇਹਦੇ ਨਾਲ ਅਸੀਂ ਡਟ ਕੇ ਜਿਹੜਾ ਵਿਰੋਧ ਕਰਦੇ ਹਾਂ ਜਿਨ੍ਹਾਂ ਲੋਕਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਅਪਮਾਨ ਕੀਤਾ।
ਭੂੰਦੜ ਸਾਹਿਬ ਨੇ ਕਿਹਾ ਕਿ ਮਜੀਠੀਆ ਨੇ ਸੁਖਬੀਰ ਬਾਦਲ ਕੇ पीठ में छुरा मारा है, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਕੇ ਲਈ?
ਦੇਖੋ, ਮੈਂ ਭੂੰਦੜ ਸਾਹਿਬ ਦਾ ਤੇ ਮਜੀਠੀਏ ਦੀ ਗੱਲ ਦਾ ਜਵਾਬ ਦੇਣਾ ਮੇਰਾ ਬਣਦਾ ਨਹੀਂ, ਉਹ ਤੇ ਮਜੀਠੀਆ ਸਾਹਿਬ ਤੋਂ ਲਓ। ਪਰ ਇੱਕ ਗੱਲ ਹੈ ਵੀ ਜਿਹੜਾ ਕੌਮ ਦੀ ਸੱਚੀ ਗੱਲ ਕੋਈ ਕਰਨ ਲੱਗ ਪਏਗਾ, ਉਹ ਛੁਰਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਜੋ ਪੰਜਾਬ ਵਿੱਚ ਪੰਥ ਦੀ ਸਥਿਤੀ ਆ, ਉਹਦੇ ਬਾਰੇ ਜਿਸ ਤਰ੍ਹਾਂ ਦਾ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੇ ਫੈਸਲੇ ਲਏ ਆ, ਉਸ ਨੇ ਸਾਰੇ ਪੰਜਾਬ ਵਿੱਚ ਅਕਾਲੀ ਦਲ ਦੀ ਜਿਹੜੀ ਸਥਿਤੀ ਆ, ਬੜੀ ਗੰਭੀਰ ਹਾਲਤ ਵਿੱਚ ਲੈ ਆਂਦੀ ਆ। ਤੇ ਜਿਹਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਸਿੰਘ ਸਾਹਿਬ ਹਰਪ੍ਰੀਤ ਸਿੰਘ ਨੂੰ ਵਿਹਲਾ ਕੀਤਾ ਸੀ ਤੇ ਉਹ ਅੱਜ ਪੂਰੇ ਪੰਜਾਬ ਵਿੱਚ ਪਿੰਡਾਂ ਜਾ ਕੇ ਧਰਮ ਪ੍ਰਚਾਰ ਕਰ ਰਹੇ ਆ। ਉਹਦੇ ਸੰਬੰਧ ਵਿੱਚ ਅੱਜ ਦੁਆਬੇ ਵਾਲਿਆਂ ਨੇ ਦੋ ਪ੍ਰੋਗਰਾਮ ਰੱਖੇ ਸੀ, ਇੱਕ ਨਵੇਂ ਸ਼ਹਿਰ ਵਿੱਚ ਆਪਣੇ ਇੱਥੇ, ਇੱਕ ਅਕਾਲਗੜ੍ਹ ਹੁਸ਼ਿਆਰਪੁਰ ਦੇ ਜਥੇਬੰਦੀ ਨੇ ਰੱਖਿਆ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਆ, ਦੋ ਕੁ ਤਿੰਨਾਂ ਦਿਨਾਂ ਦੀ ਜਿਹੜੀ ਪਰਿਸਥਿਤੀ ਹੋ ਗਈ ਆ ਸਿੰਘ ਸਾਹਿਬ ਰਘਵੀਰ ਸਿੰਘ ਨੂੰ ਤੇ ਸਿੰਘ ਸਾਹਿਬ ਕੇਸਗੜ੍ਹ ਸਾਹਿਬ ਵਾਲੇ ਨੂੰ ਸੇਵਾ ਮੁਕਤ ਕਰਤਾ, ਪੂਰੇ ਪੰਜਾਬ ਵਿੱਚ ਹਲਚਲ ਮਚੀ ਹੋਈ ਆ। ਇੱਥੋਂ ਤੱਕ ਕਿ ਸਰਦਾਰ ਮਜੀਠੀਆ ਸਾਹਿਬ ਨੇ ਵੀ ਅਤੇ ਲੌਂਗੋਵਾਲ ਨੇ ਤੇ ਹੋਰ ਸਾਰੇ ਜਿੰਨੇ ਵੀ ਸਿੱਖ ਉੱਚੇ ਅਹੁਦੇ ਦੇ ਮਾਲਕ ਸੀ, ਸਾਰਿਆਂ ਨੇ ਇਹਦੀ ਵਿਰੋਧਤਾ ਕੀਤੀ ਆ। ਤੇ ਅੱਜ ਸਥਿਤੀ ਜਿਹੜੀ ਆ ਪੰਜਾਬ ਦੀ ਬੜੀ ਗੰਭੀਰ ਬਣੀ ਹੋਈ ਆ। ਪੰਜਾਬ ਨੂੰ ਇੱਕ ਬਹੁਤ ਨਰੋਈ ਪਾਰਟੀ ਦੀ, ਇੱਕ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਦੀ ਲੋੜ ਆ ਤੇ ਮੈਨੂੰ ਉਮੀਦ ਆ ਸਤਿਗੁਰ ਕਿਰਪਾ ਕਰਨਗੇ, ਉਹ ਜ਼ਰੂਰ ਇੱਕ ਪਾਰਟੀ ਜਿਹੜੀ ਆ, ਜਿਹੜੀ ਬਿਲਕੁਲ ਨਰੋਈ ਤੇ ਵਧੀਆ ਸਿੱਖ ਵਿਚਾਰਾਂ ਵਾਲੀ ਹੋਊਗੀ, ਉਹਦੀ ਹੋਂਦ ਆਊਗੀ ਤੇ ਪੰਜਾਬ ਨੂੰ ਜਿਹੜਾ ਬਰਬਾਦੀ ਤੋਂ ਬਚਾਇਆ ਜਾਊਗਾ। ਇਹਨਾਂ ਸ਼ਬਦਾਂ ਦਾ ਮੈਂ ਖਿਮਾ ਦਾ ਜਾਚਕ ਹਾਂ।
ਜਥੇਦਾਰ ਸਾਹਿਬ, ਤੁਸੀਂ ਬੜੇ ਲੰਬੇ ਸਮੇਂ ਤੋਂ ਬਾਦਲ ਦੇ ਨਾਲ ਰਹੇ ਆ, ਇਹ ਕੀ ਰੀਜ਼ਨ ਕੀ ਬਣਿਆ ਵੀ ਉਹਨਾਂ ਦੇ ਜਾਣ ਤੋਂ ਬਾਅਦ ਜਿਹੜੀ ਪਾਰਟੀ ਆ ਜਿਹੜੀ ਖੇਰੂ ਖੇਰੂ ਹੋ ਗਈ ਆ?
ਉਸ ਤੋਂ ਬਾਅਦ ਜਿਹੜਾ ਐਡਮਨ ਸੀਗਾ ਉਹ ਬੜਾ ਹਾਸੋਹੀਣੀ ਸਥਿਤੀ ਆ। ਉਹਨਾਂ ਦੇ ਲੜਕੇ ਨੇ ਬੜਾ ਆਪਣੇ ਆਪ ਨੂੰ ਜਿੱਦੀਆ ਬੜਾ ਆ। ਉਹਨਾਂ ਨੂੰ ਇੱਥੇ ਮੇਰੇ ਕੋਲ ਦੋ ਤਿੰਨ ਵਾਰੀ ਆਏ ਆ। ਮੈਂ ਉਦੋਂ ਵੀ ਬੇਨਤੀ ਕੀਤੀ ਸੀ ਤੁਹਾਨੂੰ ਅਕਾਲ ਤਖਤ ਤੇ ਪੇਸ਼ ਹੋ ਕੇ ਆਪਣੀ ਸਥਿਤੀ ਜਿਹੜੀ ਗਲਤੀ ਮੰਨ ਲੈਣੀ ਚਾਹੀਦੀ ਆ, ਪਰ ਉਹ ਬਜ਼ਿੱਦ ਰਹੇ ਅਕਾਲ ਤਖਤ ਤੇ ਜਾਣ ਤੋਂ। ਤੇ ਜਿਹੜੀ ਹੁਣ ਸਥਿਤੀ ਪੈਦਾ ਹੋਈ ਆ, ਹੁਣ ਉਹ ਗਏ ਵੀ ਆ ਔਰ ਉਹਦਾ ਕੋਈ ਰਿਜ਼ਲਟ ਵੀ ਨਹੀਂ ਨਿਕਲਿਆ। ਉਹ ਤੋਂ ਬਾਅਦ ਵੀ ਜੋ ਫੈਸਲਾ ਸਿੰਘ ਸਾਹਿਬਾਂ ਨੇ ਕੀਤਾ ਸੀ ਉਹ ਇੰਨਾ ਵਧੀਆ ਸੀ, ਪੂਰਾ ਸਿੱਖ ਜਗਤ, ਸਾਰੇ ਸੰਸਾਰ ਵਿੱਚ ਬੈਠੇ ਸਿੱਖ ਜਿਹੜੇ ਸੀ ਉਹਨਾਂ ਨੂੰ ਉਮੀਦ ਬਣੀ ਸੀ ਵੀ ਬਹੁਤ ਵਧੀਆ ਜਿਹੜੀ ਆ ਇਹ ਕੌਮੀ ਪੱਧਰ 'ਤੇ ਸਾਡੀ ਏਕਤਾ ਹੋਊਗੀ, ਪਰ ਉਹ ਸਥਿਤੀ ਬਣਾ ਨਹੀਂ ਸਕੀ। ਇਹਦੇ ਵਿੱਚ ਖਾਸ ਕਰਕੇ ਮੈਂ ਸਮਝਦਾ ਇਸ ਬਰਬਾਦੀ ਵਿੱਚ ਆਪਣੇ ਚੀਮਾ ਸਾਹਿਬ ਦਾ ਅਤੇ ਲੁਧਿਆਣੇ ਵਾਲੇ ਆਪਣੇ ਲੁਧਿਆਣੇ ਵਾਲੇ
ਇਹਦੇ ਵਿੱਚ ਜ਼ਿਆਦਾ ਜਿਹੜਾ
ਸਭ ਤੋਂ ਜ਼ਿਆਦਾ ਜਿਹੜਾ ਰੋਲ ਹੈ ਚੀਮਾ ਸਾਹਿਬ ਦਾ ਆ, ਮਹੇਸ਼ ਇੰਦਰ ਗਰੇਵਾਲ ਦਾ ਆ ਅਤੇ ਵਲਟੋਹਾ ਸਾਹਿਬ ਦਾ ਆ, ਜਿਨ੍ਹਾਂ ਨੇ ਸਾਰੀ ਸਥਿਤੀ ਜਿਹੜੀ ਆ ਇਹਨੂੰ ਐਨ ਬਰਬਾਦੀ ਦੇ ਕੰਢੇ ਤੇ। ਦੂਜੀ ਮੈਂ ਵੀ ਗੱਲ ਸੋਚਦਾ ਵੀ ਅਕਾਲ ਪੁਰਖ ਨੇ ਸ਼ਾਇਦ ਅਰਦਾਸ ਸੁਣ ਲਈ ਆ। ਅੱਗੇ ਤਾਂ ਥੋੜ੍ਹੇ ਬਾਹਲੇ ਕੱਖ ਸੀ, ਹੁਣ ਬਿਲਕੁਲ ਹੀ ਕੱਖ ਜਿਹੜੇ ਉੱਡ ਗਏ ਆ ਇਹਨਾਂ।
ਦੇਖੋ, ਪਹਿਲੀ ਗੱਲ ਤਾਂ ਬਿਕਰਮ ਸਿੰਘ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਨੇ ਜੋ ਭਾਵਨਾ ਪ੍ਰਗਟ ਕੀਤੀ ਆ, ਮੈਂ ਸਮਝਦਾ ਇਹ ਭਾਵਨਾ ਹਰ ਪੰਥ ਦਰਦੀ ਦੀ ਆ, ਪੰਥ ਹਿਤੈਸ਼ੀ ਦੀ ਆ, ਕਿਉਂਕਿ ਜਿਹਦੇ ਵਿੱਚ ਪੰਥ ਪ੍ਰਸਤੀ ਹੋਵੇਗੀ, ਪੰਥ ਦਾ ਦਰਦ ਹੋਏਗਾ, ਉਹ ਲਾਜ਼ਮੀ ਤੌਰ ਤੇ ਉਹ ਪੰਥ ਦਰਦ ਉਹਦੇ ਮਨ 'ਚ ਛਲਕਦਾ, ਜਿਵੇਂ ਬਿਕਰਮ ਸਿੰਘ ਮਜੀਠੀਆ ਤੇ ਉਹਨਾਂ ਦੇ ਸਾਥੀਆਂ 'ਚ ਛਲਕਿਆ। ਔਰ ਇਕੱਲਾ ਬਿਕਰਮ ਸਿੰਘ ਮਜੀਠੀਆ ਹੀ ਨਹੀਂ, ਮੈਨੂੰ ਲੱਗਦੇ ਆ ਸੈਂਕੜੇ ਕੀ ਹਜ਼ਾਰਾਂ ਲੀਡਰ ਔਰ ਵਰਕਰ ਜਿਹੜੇ ਨੇ, ਉਹ ਅੱਜ ਉਹਨਾਂ ਲੋਕਾਂ ਦਾ ਸਾਥ ਛੱਡ ਰਹੇ ਨੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਈ ਬੈਠੇ ਨੇ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਟਿੱਚ ਸਮਝ ਰਹੇ ਨੇ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਪਣੇ ਆਪ ਨੂੰ ਵੱਡਾ ਹੋਣ ਦਾ ਇੱਕ ਭਰਮ ਪਾਲਿਆ ਹੋਇਆ ਸੀ, ਔਰ ਉਹਨਾਂ ਨੂੰ ਅਹਿਸਾਸ ਕਰਾ ਦੇਣਾ ਇਹਨਾਂ ਅਸਤੀਫਿਆਂ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਆ, ਸਿੱਖ ਪੰਥ ਦੀ ਸ਼ਾਨ ਆ। ਸ੍ਰੀ ਅਕਾਲ ਤਖਤ ਸਾਹਿਬ ਤੋਂ ਵੱਡਾ ਨਾ SGPC, ਨਾ ਅੰਤਰਿਮ ਕਮੇਟੀ, ਨਾ ਕੋਈ ਹੋਰ ਹੋ ਸਕਦਾ, ਨਾ ਹੈ ਨਾ ਹੋਏਗਾ। ਇਹ ਇਹਦੀ ਵਿਸ਼ਵ ਵਿਆਪੀ ਜਿਹੜੀ ਆਸਥਾ ਤੇ ਸ਼ਰਧਾ ਸ੍ਰੀ ਅਕਾਲ ਤਖਤ ਸਾਹਿਬ ਦਾ, ਉਹ ਇਹ ਕੁਝ ਲੋਕ ਨਹੀਂ ਮਿਟਾ ਸਕਦੇ। ਸੋ ਮੈਂ ਉਹਨਾਂ ਦੇ ਇਸ ਬਿਆਨ ਦਾ ਸਵਾਗਤ ਕਰਦਾ, ਔਰ ਜਿਹੜੇ ਸਾਥੀ, ਜਿਹੜੇ ਵੀਰ ਇਹ ਅਸਤੀਫੇ ਦੇ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਜੁੜ ਰਹੇ ਨੇ, ਜਾਂ ਇਹ ਕਹਿ ਲਓ ਜਿਹੜੀ ਲਹਿਰ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਦੀ ਬਹਾਲੀ ਲਈ ਔਰ ਪੰਥਕ ਸੰਸਥਾਵਾਂ ਦੀ ਆਜ਼ਾਦੀ ਲਈ ਸਨੌਰ ਹਲਕੇ ਤੋਂ ਅਸੀਂ ਸ਼ੁਰੂ ਕੀਤੀ ਸੀ, ਭੁੰਨਰਹੇੜੀ ਹਲਕੇ ਤੋਂ, ਕਸਬੇ ਤੋਂ, ਉਹ ਲਹਿਰ ਜਿਹੜੀ ਅੱਜ ਪੰਜਾਬ ਕੀ ਦੁਨੀਆ ਭਰ ਵਿੱਚ ਫੈਲ ਰਹੀ ਆ, ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਤੇ ਪੰਥਕ ਸੰਸਥਾਵਾਂ ਦੀ ਆਜ਼ਾਦੀ ਲਈ ਜਿਹੜੇ ਪੰਥ ਹਿਤੈਸ਼ੀ ਲੋਕ ਚਾਹੁੰਦੇ ਨੇ, ਉਹ ਅੱਜ ਸਾਡੇ ਕਾਫਲੇ ਵਿੱਚ ਸ਼ਾਮਲ ਹੋ ਰਹੇ ਨੇ। ਅੱਜ ਵੀ ਹੁਣੇ ਹੁਣ ਖਬਰ ਆਈ ਆ, ਮਤਲਬ ਧਰਮਕੋਟ ਤੋਂ, ਮਤਲਬ ਮਾਲਵੇ ਦਾ ਕੀ ਪੰਥ ਦਾ ਇੱਕ ਮਹਾਨ ਪਰਿਵਾਰ ਜਿਹੜਾ ਮਤਲਬ ਸਵਰਗੀ ਜਥੇਦਾਰ ਤੋਤਾ ਸਿੰਘ ਦਾ, ਉਹਦੇ ਬੇਟੇ ਨੇ ਆਪਣੇ ਸਾਥੀਆਂ ਸਮੇਤ ਉਹਨਾਂ ਲੋਕਾਂ ਦਾ ਸਾਥ ਛੱਡਤਾ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਟੱਕਰ ਲਈ ਬੈਠੇ ਆ, ਮੱਥਾ ਲਾਈ ਬੈਠੇ ਨੇ। ਔਰ ਹੁਣੇ ਹੁਣ ਮੈਨੂੰ ਪਤਾ ਲੱਗਿਆ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਬਹੁਤ ਵੱਡੀ ਗਿਣਤੀ ਵਿੱਚ ਉੱਥੋਂ ਦੇ ਜ਼ਿਲ੍ਹੇ ਦੇ ਮਤਲਬ ਨਾਮਵਰ ਲੋਕ ਜਿਹੜੇ ਉਹ ਛੱਡ ਕੇ ਆ ਰਹੇ ਨੇ। ਇਸੇ ਤਰ੍ਹਾਂ ਗੁਰਦਾਸਪੁਰ ਦੇ ਵਿੱਚ ਇੱਕ ਘੰਟੇ ਬਾਅਦ ਮੈਂ ਸਮਝਦਾ ਬਹੁਤ ਵੱਡਾ ਕਾਫਲਾ ਜਿਹੜਾ ਹੈ ਪੰਥ ਹਿਤੈਸ਼ੀ ਲੋਕਾਂ ਦਾ, ਉਹ ਅਕਾਲ ਤਖਤ ਤੋਂ ਭਗੌੜਿਆਂ ਦਾ ਸਾਥ ਛੱਡ ਕੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕਾਫਲੇ ਵਿੱਚ ਸ਼ਾਮਲ ਹੋ ਰਿਹਾ ਆ। ਹੁਣੇ ਹੁਣ ਰੋਪੜ ਦੇ ਵਿੱਚ ਜਿਹੜੇ ਪਹਿਲਾਂ ਤਾਂ ਮੋਰਿੰਡੇ ਦੇ ਵਿੱਚ 3 ਦਰਜਨ ਦੇ ਕਰੀਬ ਕੱਲ੍ਹ ਵਰਕਰ ਛੱਡ ਕੇ ਆਏ, ਔਰ ਹੁਣ ਅਨੰਦਪੁਰ ਸਾਹਿਬ ਬਹੁਤ ਵੱਡਾ ਮੁਜ਼ਾਹਰਾ ਕਰ ਰਹੇ ਨੇ ਇਹ ਜਿਹੜਾ ਅੰਤਰਿਮ ਕਮੇਟੀ ਦਾ ਫੈਸਲਾ ਉਹਦੇ ਵਿਰੋਧ ਦੇ ਵਿੱਚ, ਤੇ ਰੋਪੜ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਅਸਤੀਫੇ ਦੇ ਰਹੇ ਨੇ। ਸੋ ਇਸ ਤਰ੍ਹਾਂ ਦਾ ਕੱਲ੍ਹ ਹਰਿਆਣੇ ਦੇ ਵਿੱਚ ਸਾਰੇ ਦਾ ਸਾਰਾ ਅਕਾਲੀ ਦਲ ਭਗੌੜਾ ਅਕਾਲੀ ਦਲ ਨੂੰ ਛੱਡ ਕੇ ਮਤਲਬ ਅਕਾਲ ਤਖਤ ਸਾਹਿਬ ਦੀ ਇਸ ਪ੍ਰਭੂ ਸੱਤਾ ਦੀ ਬਹਾਲੀ ਲਈ ਲਹਿਰ ਦੇ ਵਿੱਚ ਸ਼ਾਮਲ ਹੋ ਗਿਆ। ਸੋ ਇਹ ਜਿਹੜਾ ਮਾਹੌਲ ਸਨੌਰ 'ਚ, ਘਨੌਰ 'ਚ, ਸਮਾਣੇ 'ਚ, ਨਾਭਾ, ਮਤਲਬ ਰਾਜਪੁਰਾ, ਉੱਥੇ ਕਈ ਦਰਜਨ ਵਰਕਰ ਲੀਡਰ ਕੱਲ੍ਹ ਛੱਡ ਕੇ ਸਾਡੇ ਕਾਫਲੇ ਸ਼ਾਮਲ ਹੋਏ। ਸੋ ਇਹ ਵਾਤਾਵਰਨ ਜਿਹੜਾ ਸਾਰਾ ਬਣ ਗਿਆ, ਉਹ ਇਸ ਕਰਕੇ ਬਣ ਗਿਆ ਕਿ ਹਰ ਪੰਥ ਦਰਦੀ, ਪੰਥ ਹਿਤੈਸ਼ੀ ਪੰਥਕ ਏਕਤਾ ਚਾਹੁੰਦਾ, ਪੰਥ ਨੂੰ ਜੋੜਨਾ ਚਾਹੁੰਦਾ, ਲੀਰੋ ਲੀਰੀ ਹੋਈ ਪੰਥਕ ਸ਼ਕਤੀ ਨੂੰ ਇਕੱਠਾ ਕਰਨਾ ਚਾਹੁੰਦਾ, ਕਿਉਂਕਿ ਪੰਜਾਬ ਅੱਗੇ ਜਿਹੜੀਆਂ ਚੁਣੌਤੀਆਂ ਨੇ, ਪੰਥ ਅੱਗੇ ਜਿਹੜੀਆਂ ਚੁਣੌਤੀਆਂ ਨੇ ਜਾਂ ਜਿਸ ਤਰ੍ਹਾਂ ਸਾਨੂੰ ਜਲੀਲ ਕੀਤਾ ਜਾ ਰਿਹਾ, ਕੇਂਦਰ ਸਰਕਾਰ ਵੱਲੋਂ ਸਾਡੀ ਕੋਈ ਸੁਣਵਾਈ ਨਹੀਂ ਹੋਈ ਜਾ ਰਹੀ, ਸਾਡੇ ਫੰਡ ਰੋਕੀ ਬੈਠੇ ਨੇ RDF, ਸੜਕਾਂ ਸਾਡੀਆਂ ਟੁੱਟੀਆਂ ਪਈਆਂ, ਕੋਈ ਉੱਥੇ ਜਾ ਕੇ ਪੁੱਛਦਾ ਨਹੀਂ, ਕੋਈ ਬੋਲਦਾ ਨਹੀਂ, ਕੋਈ ਗੱਲ ਨਹੀਂ ਕਰਦਾ। ਮੁੱਖ ਮੰਤਰੀ ਸਾਹਿਬ ਜਦੋਂ ਦੇ ਮੁੱਖ ਮੰਤਰੀ ਬਣੇ ਆ, ਮੇਰਾ ਖਿਆਲ ਇੱਕ ਵਾਰੀ ਪ੍ਰਧਾਨ ਮੰਤਰੀ ਨੂੰ ਮਿਲਿਆ, ਮੁੜ ਕੇ ਕਦੇ ਮਿਲੇ ਨਹੀਂ ਹੈ ਤੇ ਕੋਈ ਵਕੀਲ ਹੀ ਨਹੀਂ ਰਿਹਾ। ਅਕਾਲੀ ਦਲ ਦੀ ਆਵਾਜ਼ ਖਤਮ ਹੋ ਗਈ ਜਿਹੜੀ ਪੰਜਾਬ ਦੇ ਹੱਕਾਂ ਲਈ ਬੋਲਦੀ ਸੀ, ਤੇ ਉਸ ਆਵਾਜ਼ ਨੂੰ ਮੁੜ ਕੇ ਰਿਵਾਈਵ ਕਰਨ ਲਈ ਜਿਹੜਾ ਬੀੜਾ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਚੁੱਕਿਆ ਸੀ ਸਿੰਘ ਸਾਹਿਬਾਨ ਨੇ, ਜਿਹੜਾ ਉਹਨੂੰ ਤਾਰਪੀਡੋ ਕਰਨਾ ਚਾਹੁੰਦਾ, ਜਿਹੜਾ ਉਹਨੂੰ ਤੋੜਨਾ ਚਾਹੁੰਦਾ, ਲੋਕ ਤੇ ਪੰਥ ਹਿਤੈਸ਼ੀ ਲੋਕ ਉਹਨਾਂ ਦੇ ਵਿਰੁੱਧ ਆ। ਇਸੇ ਕਰਕੇ ਬਿਕਰਮ ਸਿੰਘ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਨੇ ਵਿਰੋਧ ਕੀਤਾ।
ਚੰਦੂਮਾਜਰਾ ਸਾਹਿਬ, ਇੱਕ ਗੱਲ ਆ ਰਹੀ ਕਿ ਜਿਹੜਾ ਤੁਹਾਡਾ ਧੜਾ ਆ, ਕਿਤੇ ਨਾ ਕਿਤੇ ਉਹਨਾਂ
ਆਪਣੇ ਵਿਚਾਰ ਰੱਖੇ ਨੇ, ਜਿਹਦੇ ਵਿੱਚ ਹਰ ਬੁਲਾਰੇ ਨੇ ਜ਼ਿਕਰ ਕੀਤਾ ਹੈ 2 ਦਸੰਬਰ ਦੇ ਹੁਕਮਨਾਮੇ ਦਾ, ਜੋ ਸ਼ਾਇਦ ਸਾਨੂੰ ਵੀ ਉਮੀਦ ਨਹੀਂ ਸੀ ਕਿ ਇਹ ਏਡੀ ਵੱਡੀ ਪੱਧਰ ਦੇ ਉੱਤੇ ਇਤਿਹਾਸ ਦਾ ਹਿੱਸਾ ਬਣ ਜਾਏਗਾ। ਵਾਕਈ 2 ਦਸੰਬਰ ਦਾ ਹੁਕਮਨਾਮਾ ਇਤਿਹਾਸ ਦੇ ਪੰਨਿਆਂ ਦੇ ਉੱਤੇ ਸੁਨਹਿਰੀ ਅੱਖਰਾਂ ਦੇ ਵਿੱਚ ਦਰਜ ਹੋ ਗਿਆ ਔਰ ਕੌਮ ਨੇ ਉਸ ਨੂੰ ਤਨੋਂ ਮਨੋਂ ਸਵੀਕਾਰ ਕੀਤਾ। ਇਹ ਗੱਲ ਵੱਖਰੀ ਹੈ ਕਿ ਕੁਝ ਲੋਕਾਂ ਨੂੰ ਇਹ ਰਾਸ ਨਹੀਂ ਆਇਆ ਤੇ ਉਹਨਾਂ ਨੇ ਇਹਦੀ ਮੁਖਾਲਫਤ ਕਰਨੀ ਪ੍ਰਾਰੰਭ ਕਰ ਦਿੱਤੀ। ਕੇਵਲ ਇਹਦੀ ਮੁਖਾਲਫਤ ਹੀ ਨਹੀਂ, ਬਲਕਿ ਹੁਕਮਨਾਮੇ ਤੇ ਜਿਨ੍ਹਾਂ ਦੇ ਦਸਤਖਤ ਸਨ, ਖਾਸ ਤੌਰ ਦੇ ਉੱਤੇ ਮੇਰੀ ਵੱਡੇ ਪੱਧਰ ਦੇ ਉੱਤੇ ਕਿਰਦਾਰ ਕੁਸ਼ੀ ਆਰੰਭੀ, ਜਿਹੜੀ ਅੱਜ ਤੱਕ ਜਾਰੀ ਹੈ। ਕੋਈ ਮੌਕਾ ਛੋਟਾ ਜਿਹਾ ਵੀ ਉਹ ਗਵਾਉਂਦੇ ਨਹੀਂ ਹੈ ਮੇਰੀ ਕਿਰਦਾਰ ਕੁਸ਼ੀ ਕਰਨ ਵਾਸਤੇ, ਚਾਹੇ ਉਹਦੇ ਲਈ ਫੇਕ ਆਈਡੀਆਂ ਬਣਾਉਣੀਆਂ ਪੈਣ, ਫੇਕ ਮੇਰੇ ਨਾਮ ਦੇ ਉੱਤੇ ਅਕਾਊਂਟ ਬਣਾਉਣੇ ਪੈਣ, ਉਹਨਾਂ ਨੇ ਕਦੇ ਕੋਈ ਮੌਕਾ ਖੁੰਝਾਇਆ ਨਹੀਂ। ਮੈਂ ਅੱਜ ਆਪ ਜੀ ਨੂੰ ਦੱਸਣਾ ਚਾਹੁੰਦਾ, ਮੈਨੂੰ ਇੱਕ ਸੁਨੇਹਾ ਮਿਲਿਆ ਸੀ ਔਰ ਮਿਲਿਆ ਵੀ ਕਿਸੇ ਮੇਰੇ ਨਾਲ ਰਿਲੇਸ਼ਨ ਰੱਖਣ ਵਾਲੇ ਅਕਾਲੀ ਆਗੂ ਵੱਲੋਂ ਸੀ, ਲੇਕਿਨ ਸੁਨੇਹਾ ਕਿਸੇ ਹੋਰ ਦਾ ਸੀ। ਮੈਨੂੰ ਇਹ ਕਿਹਾ ਗਿਆ ਸੀ ਕਿ ਇੰਨਾ ਜ਼ਲੀਲ ਕਰ ਦਿਆਂਗੇ ਕਿ ਜਥੇਦਾਰੀ ਦਾ ਕੀ, ਸਰੀਰ ਛੱਡ ਕੇ ਖੁਦਕੁਸ਼ੀ ਕਰਨ ਬਾਰੇ ਸੋਚੂਗਾ ਇਹ ਬੰਦਾ। ਇਹ ਗੱਲ ਮੈਨੂੰ ਸੁਨੇਹੇ ਦੇ ਵਿੱਚ ਕਿਸੇ ਅਕਾਲੀ ਆਗੂ ਨੇ ਕਹੀ ਸੀ ਕਿ ਫਲਾਣੇ ਨੇ ਇਹ ਸੁਨੇਹਾ ਭਿਜਵਾਇਆ ਤੁਹਾਡੇ ਬਾਰੇ ਕਿ ਤੁਸੀਂ ਜੋ ਕਰਨਾ ਸੀ ਕਰਤਾ, ਹੁਣ ਅਸੀਂ ਕਰਾਂਗੇ, ਇੰਨਾ ਜ਼ਲੀਲ ਕਰਾਂਗੇ, ਇੰਨਾ ਜ਼ਲੀਲ ਕਰਾਂਗੇ ਕਿ ਜਥੇਦਾਰੀ ਤਾਂ ਬਹੁਤ ਦੂਰ ਰਹਿ ਗਈ, ਇਹ ਤਾਂ ਛੱਡ ਕੇ ਭੱਜੋਗੇ ਹੀ, ਤੁਸੀਂ ਖੁਦਕੁਸ਼ੀ ਕਰਨ ਵਾਸਤੇ ਮਜਬੂਰ ਹੋ ਜਾਓਗੇ। ਮੈਨੂੰ ਇਤਿਹਾਸ ਦੀ ਇੱਕ ਘਟਨਾ ਯਾਦ ਆ ਗਈ। ਭਾਈ ਸੁੱਖਾ ਸਿੰਘ ਜੀ ਦਾ ਨਾਮ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਹੈ, ਮਾੜੀ ਕੰਬੋਕੀ, ਜਿਨ੍ਹਾਂ ਨੇ ਭਾਈ ਮਹਿਤਾਬ ਸਿੰਘ ਜੀ ਦੇ ਨਾਲ ਮਿਲ ਕੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ। ਉਹ ਜਦੋਂ ਛੋਟੇ ਸੀ ਨਾ, ਪਰਿਵਾਰ ਤਰਖਾਣੇ ਦਾ ਕੰਮ ਕਰਦਾ ਸੀ ਤੇ ਸਿੱਖਾਂ ਦੀ ਸੰਗਤ 'ਚ ਜਾਇਆ ਕਰਦੇ ਸੀ। ਚੰਗੀ ਲੱਗਦੀ ਸੀ ਸਿੱਖਾਂ ਦੀ ਸੰਗਤ, ਪੰਥ ਦਾ ਸਾਥ ਚੰਗਾ ਲੱਗਦਾ ਸੀ। ਉੱਥੇ ਕਥਾ ਸੁਣਦੇ ਸੀ, ਕੀਰਤਨ ਸੁਣਦੇ ਸੀ, ਸੇਵਾ ਕਰਦੇ ਸੀ। ਕਿਸੇ ਨੇ ਕੋਤਵਾਲੀ ਦੇ ਵਿੱਚ ਸ਼ਿਕਾਇਤ ਕਰ ਦਿੱਤੀ ਕਿ ਫਲਾਣੇ ਪਰਿਵਾਰ ਦਾ ਇੱਕ ਲੜਕਾ ਹੈ, ਬੱਚਾ ਹੈ, ਉਹ ਸਿੱਖਾਂ ਦੀ ਸੰਗਤ 'ਚ ਜਾਂਦਾ ਹੈ। ਉਹ ਕੋਤਵਾਲ ਨੇ ਦੋ ਸਿਪਾਹੀ ਭੇਜਤੇ ਘਰੇ। ਉਹ ਸਿਪਾਹੀ ਆ ਕੇ ਕਹਿਣ ਲੱਗੇ ਇਹਨਾਂ ਦੇ ਪਰਿਵਾਰ ਨੂੰ, ਕਹਿੰਦੇ ਸਾਨੂੰ ਪਤਾ ਲੱਗਿਆ ਵੀ ਤੁਹਾਡਾ ਬੱਚਾ ਸਿੱਖਾਂ ਦੀ ਸੰਗਤ 'ਚ ਜਾਂਦਾ ਹੈ, ਪੰਥ ਦੀ ਸੰਗਤ 'ਚ ਜਾਂਦਾ ਹੈ, ਇਹਨੂੰ ਰੋਕ ਲਓ, ਜੇ ਨਾ ਰੁਕਿਆ ਤੇ ਸਾਰੇ ਪਰਿਵਾਰ ਨੂੰ ਹੀ ਮਾਰ ਦਿਆਂਗੇ। ਉਹਨਾਂ ਨੇ ਭਾਈ ਸੁੱਖਾ ਸਿੰਘ ਨੂੰ ਸਮਝਾਉਣਾ ਸ਼ੁਰੂ ਕਰਤਾ ਵੀ ਤੂੰ ਭਾਈ ਨਾ ਜਾਇਆ ਕਰ, ਦੇਖੋ ਕਿੱਡੀ ਵੱਡੀ ਧਮਕੀ ਆਈ ਹੈ ਸਰਕਾਰ ਵੱਲੋਂ, ਸਾਰਾ ਪਰਿਵਾਰ ਮਾਰ ਦਿਆਂਗੇ। ਤੂੰ
ਸਤਿਕਾਰਯੋਗ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੈਂਬਰ ਨੇ ਸਰਦਾਰ ਮਹਿੰਦਰ ਸਿੰਘ ਜੀ ਹੁਸੈਨਪੁਰ, ਉਹਨਾਂ ਨੇ ਅੱਜ ਆਪਣੇ ਘਰ ਦੇ ਵਿੱਚ ਇੱਕ ਛੋਟਾ ਜਿਹਾ ਸਮਾਗਮ ਰੱਖਿਆ ਔਰ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰਾ ਸਨਮਾਨ ਕਰਨ ਵਾਸਤੇ ਛੋਟਾ ਜਿਹਾ ਸਮਾਗਮ ਰੱਖਿਆ ਹੈ। ਔਰ ਖੁਸ਼ੀ ਵਾਲੀ ਗੱਲ ਹੈ ਕਿ ਵੱਡੀ ਗਿਣਤੀ 'ਚ ਇਸ ਸਮਾਗਮ ਦੇ ਵਿੱਚ ਸੰਗਤ ਜਿਹੜੀ ਆ ਪਹੁੰਚੀ ਹੋਈ ਹੈ। ਵਾਹਿਗੁਰੂ ਇਸੇ ਤਰ੍ਹਾਂ ਸੰਗਤ ਦੇ ਨਾਲ ਪ੍ਰੇਮ ਪਿਆਰ ਜਿਹੜਾ ਉਹ ਬਣਾਈ ਰੱਖੇ ਔਰ ਚੜ੍ਹਦੀ ਕਲਾ ਬਖਸ਼ੇ।
ਸਰ, ਸ੍ਰੀ ਅਕਾਲ ਤਖਤ ਦੇ ਜਥੇ
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।